ਸਤਿ ਸ਼੍ਰੀ ਅਕਾਲ ਜੀ, ਮੈਂ Sourav Marria Act 19 news TV ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਕਪੂਰਥਲਾ ਸ਼ਹਿਰ ਦੇ ਵਿੱਚ ਥਾਂ ਥਾਂ ਲੱਗੇ ਕੂੜੇ ਦੇ ਪਹਾੜਾਂ ਵਿੱਚੋਂ ਕਰਮਚਾਰੀਆਂ ਵੱਲੋਂ ਇੱਕ ਪਹਾੜ ਚੁੱਕ ਕੇ ਆਪਣੇ ਹੀ ਕਾਰਪੋਰੇਸ਼ਨ ਕਮਿਸ਼ਨਰ ਦਫ਼ਤਰ ਦੇ ਬਾਹਰ ਤੋਹਫੇ ਵਜੋਂ ਢੇਰੀ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਹੁਣ ਪ੍ਰਸ਼ਾਸਨ ਦੱਸੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ।
ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਧੱਕੇਸ਼ਾਹੀ ਬੰਦ ਕਰੋ! ਜਿੰਦਾਬਾਦ!
ਤੁਹਾਡਾ ਸ਼ੁਭ ਨਾਮ ਸਰ?
ਵਿਜੇ ਕੁਮਾਰ ਜੀ।
ਜੀ, ਤੁਸੀਂ ਐਜ਼
ਧੰਨਵਾਦ ਜੀ। ਪਹਿਲਾਂ ਤਾਂ ਮੀਡੀਆ ਦਾ ਮੈਂ ਕਰੂੰਗਾ ਜਿਹੜੇ ਇੱਥੇ ਦੇਖੋ ਜੀ, ਮੈਡਮ ਸਾਡੇ ਨਾਲ ਬਹੁਤ ਧੱਕਾਸ਼ਾਹੀ ਕਰ ਰਹੀ ਹੈ। ਕਹਿੰਦੀ ਜਿਹੜਾ ਸ਼ਹਿਰ ਦਾ ਕੂੜਾ, ਮਹੱਲਿਆਂ ਦਾ ਕੂੜਾ ਅੱਗ ਲਾਓ, ਕਿਤੇ ਨਾ ਪਿਆ ਰਵੇ। ਬਾਕੀ ਜਿਹੜਾ ਕਹਿੰਦੀ ਜਲੰਧਰ ਰੋਡ ਆ, ਪਹਿਲਾਂ ਜਿੱਥੋਂ ਦੀ ਮੈਂ ਆਉਂਦੀ ਉਹ ਸਫਾਈ ਕਰਾਓ। ਜਦੋਂ ਮੈਂ ਜਲੰਧਰ ਰੋਡ ਕਰਾਉਣਾ ਤਾਂ ਮੇਰਾ ਸ਼ਹਿਰ ਦਾ ਕੂੜਾ ਰਹਿ ਜਾਂਦਾ ਵਾ, ਮੇਰੀ ਸ਼ਹਿਰ ਦੀ ਸਫਾਈ ਰਹਿ ਜਾਂਦੀ ਹੈ। ਜੇ ਮੈਂ ਸ਼ਹਿਰ ਨਹੀਂ ਸਫਾਈ ਕਰਾਉਂਗਾ ਤਾਂ ਮੈਨੂੰ ਸ਼ਹਿਰ ਤੋਂ ਸਸਪੈਂਡ ਕਰੂਗੀ। ਹੁਣ ਮੈਂ ਜਲੰਧਰ ਰੋਡ ਕਰਾਉਂਗਾ ਤਾਂ ਮੇਰਾ ਮੰਨ ਲਓ 2 ਘੰਟੇ 1.5 ਘੰਟੇ ਜਲੰਧਰ ਰੋਡ ਤੇ ਚੁਕਾਉਂਦੇ ਲੱਗ ਜਾਂਦਾ ਟਾਈਮ।
ਸਰ, ਤੁਹਾਡਾ ਸ਼ੁਭ ਨਾਮ?
ਗੋਪਾਲ ਥਾਪਰ ਜੀ।
ਜੀ, ਤੁਸੀਂ ਐਜ਼ ਏ ਕੀ ਇੱਥੇ?
ਇੱਥੇ ਮੈਂ ਪ੍ਰਧਾਨ ਹਾਂ ਜੀ ਯੂਨੀਅਨ ਦਾ ਜੀ।
ਜੀ, ਔਰ ਤੁਸੀਂ ਇਹ ਨਾ ਜਿਹੜਾ ਅਦਭੁਤ ਨਜ਼ਾਰਾ ਪੇਸ਼ ਕੀਤਾ ਹੈ ਕੂੜੇ ਦਾ ਕਮਿਸ਼ਨਰ ਦਫ਼ਤਰ ਦੇ ਬਾਹਰ, ਕੀ ਕਹਿਣਾ ਚਾਹੁੰਦੇ ਇਹਦੇ?
ਇਹਦਾ ਜੀ ਸਾਡੇ ਕੋਲ ਬਹੁਤ ਹੀ ਘੱਟ ਗਿਣਤੀ 'ਚ ਸਫਾਈ ਸੇਵਕ ਨੇ।
ਜੀ।
ਅਸੀਂ ਪਤਾ ਨਹੀਂ ਕਿਸ ਤਰ੍ਹਾਂ ਮੈਨੇਜ ਕਰਕੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਦਾ ਆ।
ਜੀ ਜੀ।
ਪਰ ਕਮਿਸ਼ਨਰ ਸਾਹਿਬ ਬਾਰ-ਬਾਰ ਵੀ ਸਫਾਈ ਨਹੀਂ ਹੁੰਦੀ, ਆਹ ਨਹੀਂ ਹੁੰਦਾ, ਇਹ ਨਹੀਂ ਦੇਖਦੇ ਵੀ 2.5 ਸਾਲਾਂ ਤੋਂ 52 ਦਿਨ ਦੀ ਹੜਤਾਲ ਦੇ ਵਿੱਚ ਸਰਕਾਰ ਦਾ ਫੈਸਲਾ ਸੀਗਾ ਵੀ ਬੰਦੇ ਰੱਖਣੇ। ਕਪੂਰਥਲਾ ਸ਼ਹਿਰ ਦੀ ਮੈਂ ਕਹਿੰਦਾ ਕਿ ਇੰਨੀ ਕੁ ਮਾੜੀ ਕਿਸਮਤ ਹੈ, ਸੰਨ 1996 ਤੋਂ ਬਾਅਦ ਅੱਜ ਤੱਕ ਕਈਆਂ ਪਾਰਟੀਆਂ ਦਾ ਰਾਜ ਆਇਆ, ਪਰ ਕਿਸੇ ਵੀ ਪਾਰਟੀ ਨੇ ਅੱਜ ਤੱਕ ਇੱਥੇ ਬੰਦੇ ਨਹੀਂ ਰੱਖੇ।
ਜੀ।
ਤੇ ਇਸ ਕਰਕੇ ਸ਼ਹਿਰ ਦੀ ਸਫਾਈ ਵਿਵਸਥਾ ਨੂੰ ਚਲਾਉਣ ਵਾਸਤੇ ਸਾਨੂੰ ਘੱਟੋ ਘੱਟ 400 ਬੰਦਾ ਚਾਹੀਦਾ ਆ।
ਜੀ ਜੀ।
13 ਐਮਸੀਆਂ ਤੋਂ 50 ਐਮਸੀ ਹੋ ਗਏ ਆ, ਪਰ ਭਰਤੀ ਦਿਨ ਬ ਦਿਨ ਘਟੀ ਜਾ ਰਹੀ ਆ, ਬੰਦੇ ਰਿਟਾਇਰ ਹੋਈ ਜਾ ਰਹੇ ਆ, ਡੈਥ ਹੋ ਰਹੀ ਹੈ।
ਸਰ, ਤੁਹਾਡਾ ਸ਼ੁਭ ਨਾਮ?
ਪੰਮ ਖੁਸ਼।
ਤੁਸੀਂ ਐਜ਼ ਏ ਜੀ, ਕੀ ਕਹਿਣਾ ਚਾਹੁੰਦੇ ਹੋ?
ਸਮਾਜ ਸੇਵਕ ਕਪੂਰਥਲਾ। ਮੈਂ ਕਹਿਣਾ ਚਾਹੁੰਦਾ ਵਾਂ ਕਮਿਸ਼ਨਰ ਸਾਹਿਬ ਨੂੰ ਕਿ ਦੇਖੋ, ਕੂੜੇ ਦੇ ਜਿਹੜੇ ਹਾਲਾਤ ਆ, ਲੋਕ ਤੁਹਾਨੂੰ ਆ ਕੇ ਰਿਕੁਐਸਟ ਕਰਦੇ ਰਹੇ, ਬੇਨਤੀਆਂ ਕਰਦੇ ਰਹੇ ਕਿ ਕੂੜੇ ਢੇਰ ਲੱਗੇ। ਅੱਜ ਉਹੀ ਕੂੜਾ ਜਿਹੜਾ ਵਾ ਤੁਹਾਡੇ ਉੱਥੇ ਸੁੱਟਿਆ ਹੈਗਾ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ? ਤੇ ਨਾਲ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੂੰਗਾ, ਜਿਹੜੇ EMPLOYEES ਆ, ਇਹਨਾਂ ਦੀਆਂ ਮੰਗਾਂ ਜ਼ਰੂਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਔਰ ਬੜੀਆਂ ਜ਼ਰੂਰੀ ਹੈ, ਕਿਉਂਕਿ ਇਹ ਸਾਡੇ ਸ਼ਹਿਰ ਦੀ ਸਫਾਈ ਹੈ, ਸਾਰੇ ਜੋ ਵੀ ਹੈਗੇ ਨਗਰਪਾਲਿਕਾ ਦੇ ਜਿਹੜੇ ਰੱਖਦੇ।
ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ। ਰੋਡ ਦੀ ਧੱਕੇਸ਼ਾਹੀ ਬੰਦ ਕਰੋ, ਰੋਡ ਦੀ ਧੱਕੇਸ਼ਾਹੀ ਬੰਦ ਕਰੋ।
ਕਿਹੜਾ ਮਹਿਕਮਾ ਹੈ?
ਮੈਂ ਸੈਂਟਰੀ ਸੁਪਰਵਾਈਜ਼ਰ ਆ ਸਫਾਈ ਸੇਵਕਾਂ ਦਾ, ਵਿਜੇ ਕੁਮਾਰ।
ਜੀ ਜੀ ਜੀ। ਤੇ ਹੁਣ ਤੁਹਾਡੇ ਨਾਲ ਕੀ ਤਸ਼ੱਦਦ ਹੋਇਆ?
ਮੈਂ ਨਾ ਜੀ ਇਹੀ ਆ ਕਿ ਮੈਡਮ ਕਹਿੰਦੀ ਜਿਹੜਾ ਮੈਂ ਕਹਿੰਦੀ ਕੰਮ ਪਹਿਲਾਂ ਉਹ ਕਰੋ, ਬਾਕੀ ਸਾਰਾ ਸ਼ਹਿਰ ਭਾਵੇਂ ਖੂਹ 'ਚ ਪਵੇ।
ਯਾਨੀ ਕਿ ਮੈਡਮ ਨੂੰ ਸ਼ਹਿਰ ਨਾਲ ਕੋਈ ਮਤਲਬ ਨਹੀਂ, ਤੇ ਉਹ ਕਹਿੰਦੇ ਕਿ ਮੈਂ ਜਿੱਥੇ ਨਿਕਲਾਂ ਤੇ ਉਹੀ ਏਰੀਆ ਸਾਫ਼ ਹੋਣਾ ਚਾਹੀਦਾ।
ਨਾ ਜੀ ਨਾ, ਨਾ ਜੀ ਨਾ। ਕਹਿੰਦੀ ਹਾਂਜੀ, ਕਹਿੰਦੀ ਜਿਹੜਾ ਮੈਂ ਰੋਡ ਤੋਂ ਆਉਣਾ ਪਹਿਲਾਂ ਮੈਨੂੰ ਉਹ ਰੋਡ ਸਫਾਈ ਚਾਹੀਦਾ, ਬਾਕੀ ਭਾਵੇਂ ਸਾਰਾ ਜਿੱਥੇ ਮਰਜ਼ੀ ਪਿਆ ਰਵੇ।
ਜੀ ਜੀ ਜੀ।
ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਦੇਖੋ ਸਾਨੂੰ ਜਿੱਦਾਂ ਕੰਮ ਅਸੀਂ ਚਲਾਉਂਦੇ ਸਾਨੂੰ ਉੱਦਾਂ ਤਾਂ ਚਲਾਉਣ ਦੇਣ।
ਜੀ ਜੀ।
ਹੁਣ ਮੰਨ ਲਓ ਸਾਡਾ ਸ਼ਹਿਰ ਚੁਕਾਉਂਦੇ ਤਾਂ ਸਾਨੂੰ ਜਲੰਧਰ ਰੋਡ ਤੇ ਅੱਧਾ ਘੰਟਾ 2 ਘੰਟੇ ਲੱਗਣੇ ਹੀ ਲੱਗਣੇ ਜਾਂਦੇ ਆ।
ਜੀ ਜੀ।
ਅਸੀਂ ਉਹ ਚੁਕਾਉਂਦੇ ਆ ਕੂੜਾ ਰੋਜ਼ ਚੁਕਾਉਂਦੇ, ਦੁਪਹਿਰੋਂ ਬਾਅਦ ਚੁਕਾਉਂਦੇ ਆ।
ਪਰ ਤੁਹਾਡੇ ਦਿਮਾਗ 'ਚ ਆਈਡੀਆ ਕਿੱਦਾਂ ਆਇਆ ਕਿ ਹਾਂ ਵੀ ਇਹ ਸਾਰਾ ਕਮਿਸ਼ਨਰ ਦਫ਼ਤਰ ਹੀ ਕੂੜਾ ਸੁੱਟਦਾ?
ਆਈਡੀਆ ਇਦਾਂ ਨਹੀਂ ਆਇਆ ਜੀ। ਦੇਖੋ, ਸਾਡੇ ਸੁਪਰਵਾਈਜ਼ਰ ਹੈ ਵਿਜੇ ਕੁਮਾਰ ਜੀ, ਉਹਨਾਂ ਨੂੰ ਮੈਡਮ ਨੇ ਮੰਗਲਵਾਰ ਨੂੰ ਸਸਪੈਂਡ ਕੀਤਾ ਸੀਗਾ।
ਜੀ ਜੀ ਜੀ।
4 ਵਜੇ ਸਸਪੈਂਡ ਕਰਕੇ ਚਲੇ ਗਏ।
ਜੀ ਜੀ।
ਬੁੱਧਵਾਰ ਉਹ ਆਏ ਨਹੀਂ।
ਜੀ ਜੀ।
ਵੀਰਵਾਰ ਅਸੀਂ ਉਹਨਾਂ ਨੂੰ ਮਿਲਣ ਗਏ ਆ, ਉਹਨਾਂ ਨੂੰ ਦੱਸਿਆ।
ਜੀ ਜੀ।
ਤਿੰਨ ਵਾਰੀ ਅਸੀਂ ਬਾਹਰ ਆਏ ਆ ਵੀ ਉਹਨਾਂ ਦੀ ਵੀਸੀ ਚੱਲਦੀ ਸੀ।
ਜੀ
ਅਸੀਂ ਕਿਹਾ ਚਲੋ ਪ੍ਰਸ਼ਾਸਨ ਨਾਲ ਵੀਸੀ ਚੱਲ ਰਹੀ ਆ, ਵੀ ਡਾਇਰੈਕਟੋਰੇਟ 'ਚ ਡਾਇਰੈਕਟਰ ਸਾਹਿਬ ਜਾਂ ਸੈਕਟਰੀ ਸਾਹਿਬ ਨਾਲ ਮਾੜਾ ਅਸਰ ਪਊਗਾ ਬਹਿਸ ਫਸਈਏ ਦਾ।
ਜੀ।
ਜਦੋਂ ਅਸੀਂ ਗਏ ਆ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਉਹ ਕਹਿੰਦੇ ਵੀ ਇਹ ਜਿਹੜੇ ਤੁਹਾਡੇ ਸੁਪਰਵਾਈਜ਼ਰ ਆ ਜਾਂ ਇੰਸਪੈਕਟਰ ਆ ਜਾਂ ਸਾਡਾ ਸਫਾਈ ਸੇਵਕ ਆ, ਡਫਰ ਆ, ਨਲਾਇਕ ਆ।
ਅੱਛਾ ਜੀ।
ਉੱਤੋਂ ਕਹਿੰਦੇ ਵੀ ਕਿਹਨੇ ਕਿਹਨੇ ਹੱਥ ਖੜਾ ਕਰੋ ਜਿਹਨੇ ਸਸਪੈਂਡ ਹੋਣਾ।
ਅੱਛਾ ਜੀ।
ਦੱਸੋ, ਇਹ ਇੱਕ ਕਮਿਸ਼ਨਰ ਦੇ ਕਹਿਣ ਦੀਆਂ ਗੱਲਾਂ ਆ? ਜੇ ਤੁਸੀਂ ਸਾਰਾ ਸਟਾਫ ਸਸਪੈਂਡ ਕਰ ਦੋਗੇ ਤੇ ਕੰਮ ਕਿੱਦਾਂ ਚਲਾਉਂਗੇ?
ਮਹੱਲੇਦਾਰੀ ਉਹ ਵੀ ਲੋਕੀ ਕੂੜਾ ਸਿੱਟਦੇ, ਉਹ ਵੀ ਅਸੀਂ ਸਫਾਈ ਕਰਾ ਕੇ ਰੋਜ਼ ਚੁਕਾਉਂਦੇ ਆ।
ਜੀ ਜੀ।
ਪਰ ਇਹ ਧੱਕੇਸ਼ਾਹੀ ਤਾਂ ਬੰਦ ਕਰਨਾ ਅਫਸਰ।
ਪਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਸ਼ਹਿਰ ਨੂੰ ਪਹਿਲਾਂ ਸਾਫ਼ ਕਰੀਏ।
ਹਾਂਜੀ,
ਠੀਕ ਹੈ, ਪਰ ਤੁਹਾਨੂੰ ਰੁਕਾਵਟ ਪਾਈ ਜਾਂਦੀ ਹੈ, ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾਂਦਾ।
ਕਿ ਪ੍ਰੈਸ਼ਰ ਪਾਉਂਦੀ ਜੀ, ਧੱਕਾਸ਼ਾਹੀ ਕਰਦੀ ਆ।
ਜੀ ਜੀ ਜੀ।
ਕਹਿੰਦੀ ਪਹਿਲਾਂ ਜਲੰਧਰ ਰੋਡ ਚੁਕਾਓ ਜਿਹੜਾ ਮੈਂ ਕਹਿੰਦੀ।
ਜੀ ਜੀ ਜੀ।
ਹੁਣ ਅਸੀਂ ਇੱਕ ਕੰਮ ਵੀ ਕਰਨਾ ਜਾਂ ਜਲੰਧਰ ਰੋਡ ਚੁਕਾ ਲਈਏ ਜਾਂ ਸ਼ਹਿਰ ਚੁਕਾ ਲਈਏ।
ਜੀ ਜੀ ਜੀ।
ਇਸ ਕਰਕੇ ਸਾਡੀ ਇਹੀ ਬੇਨਤੀ ਆ ਕਿ ਸਾਨੂੰ ਜੋ ਦਾ ਕੰਮ ਚੱਲਦਾ ਉੱਦਾਂ ਚਲਾਉਣ ਦੇਣ ਅਫਸਰ।
ਯਾਨੀ ਮੈਡਮ ਤਾਨਾਸ਼ਾਹੀ ਕਰਦੀ ਹੈ।
ਬਿਲਕੁਲ ਮੈਡਮ ਤਾਨਾਸ਼ਾਹੀ ਹੈ ਜੀ। ਮੈਡਮ ਦਾ ਰਵੱਈਆ ਮੁਲਾਜ਼ਮਾਂ ਲਈ ਬਿਲਕੁਲ ਸਹੀ ਨਹੀਂ ਜੀ।
ਜੀ ਜੀ। ਹੁਣ ਤੁਸੀਂ ਕੀ ਅੱਗੇ ਐਕਸ਼ਨ ਲਓਗੇ ਹੋਰ?
ਸਾਡਾ ਦੇਖੋ ਜੀ, ਇਹ ਧਰਨਾ ਚੱਲ ਰਿਹਾ ਆ, ਇਹ ਧਰਨੇ ਨੂੰ ਹੋਰ ਸੰਘਰਸ਼ ਨੂੰ ਤੇਜ਼ ਕਰਾਂਗੇ।
ਜੀ ਜੀ
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਇਹ ਮੈਡਮ ਨੂੰ ਬਦਲਣਾ ਚਾਹੀਦਾ ਇੱਥੋਂ, ਕਿਉਂਕਿ ਜੇ ਮੈਡਮ ਬਦਲੂਗੀ ਤੇ ਸ਼ਹਿਰ ਦੀ ਸਮੱਸਿਆ ਹੱਲ ਹੋਊਗੀ।
ਜੀ ਜੀ ਜੀ।
ਹਰ ਤੀਏ ਦਿਨ ਧਰਨਾ ਲਵਾ ਦਿੰਦੇ ਆ, ਸਾਨੂੰ ਆਪ ਨੂੰ ਨਹੀਂ ਚੰਗਾ ਲੱਗਦਾ।
ਮੈਂ Sourav Marria, Act 19 news TV ਤੋਂ ਮਨਜੀਤ ਕੌਰ, ਕਪੂਰਥਲਾ।